शादी करे। कितनी वीडियो दिखाऊं मैं? लाइव हो गया, गाली गलौज।
ਪੈਸੇ ਲੈ
पैसे जाओ,
ਪੈਸੇ ਲੈ ਲੈ, ਰਫਾ ਦਫਾ।
नहीं भाई, नंबर लगा इसको, ये ले।
ਜੀ ਹਾਂ, ਦਿਨ ਦਿਹਾੜੇ ਕਤਲ ਦੀ ਵੱਡੀ ਵਾਰਦਾਤ ਹੋਈ ਹੈ। ਸ਼ਰੇਆਮ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਹੈ। ਤੇਜ਼ਧਾਰ ਹਥਿਆਰਾਂ ਨਾਲ ਬਦਮਾਸ਼ਾਂ ਵੱਲੋਂ ਨੌਜਵਾਨ ਨੂੰ ਘੇਰ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਜਾਣਕਾਰੀ ਮੁਤਾਬਕ ਲਹੂ ਲੁਹਾਨ ਹੋਏ ਇਸ ਨੌਜਵਾਨ ਵੱਲੋਂ ਮੌਕੇ ਤੇ ਸਕੂਟੀ ਤੇ ਭੱਜਣ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਆਪਣੀ ਜਾਨ ਬਚਾਉਣ 'ਚ ਨੌਜਵਾਨ ਸਫਲ ਨਹੀਂ ਹੋ ਸਕਿਆ, ਜਿਸ ਦੇ ਚੱਲਦੇ ਉਸ ਦੀ ਮੌਕੇ ਤੇ ਹੀ ਤੜਫ ਤੜਫ ਮੌਤ ਹੋ ਗਈ। ਕਤਲ ਦੀ ਇਹ ਵੱਡੀ ਵਾਰਦਾਤ ਚੰਡੀਗੜ੍ਹ ਦੇ ਸੈਕਟਰ 38 'ਚ ਹੋਈ ਹੈ, ਜਿੱਥੇ ਨੌਜਵਾਨ ਦਾ ਕੁਝ ਬਦਮਾਸ਼ਾਂ ਦੇ ਵੱਲੋਂ ਕਤਲ ਕਰ ਦਿੱਤਾ ਗਿਆ ਹੈ। ਮ੍ਰਿਤਕ ਨੌਜਵਾਨ ਮੌਲੀ ਜਾਂਗੜਾ ਦਾ ਰਹਿਣ ਵਾਲਾ ਸੀ। ਦੱਸਿਆ ਜਾ ਰਿਹਾ ਕਿ ਮ੍ਰਿਤਕ ਇਹ ਨੌਜਵਾਨ ਐਨਡੀਪੀਐਸ ਦੇ ਮਾਮਲੇ 'ਚ ਜ਼ਮਾਨਤ ਤੇ ਬਾਹਰ ਆਇਆ ਹੋਇਆ ਸੀ। ਮਹੀਨਾ ਪਹਿਲਾਂ ਹੀ ਇਸ ਦਾ ਵਿਆਹ ਵੀ ਹੋਇਆ ਸੀ। ਘਰ 'ਚ ਚੂੜੇ ਦੀਆਂ ਰਸਮਾਂ ਚੱਲ ਰਹੀਆਂ ਸੀ। ਖੁਸ਼ੀਆਂ ਭਰਿਆ ਘਰ 'ਚ ਮਾਹੌਲ ਸੀ। ਹੱਸਦੇ ਵੱਸਦੇ ਇਸ ਘਰ 'ਚ ਸੱਥਰ ਵਿਛ ਚੁੱਕੇ ਨੇ, ਖੁਸ਼ੀਆਂ ਗਮੀ 'ਚ ਤਬਦੀਲ ਹੋ ਚੁੱਕੀਆਂ ਨੇ। ਨੌਜਵਾਨ ਦੇ ਕਤਲ ਦੀ ਵਜ੍ਹਾ ਪੁਰਾਣੀ ਰੰਜਿਸ਼ ਦੱਸੀ ਜਾ ਰਹੀ ਹੈ। ਕਤਲ ਦੀ ਇਸ ਵਾਰਦਾਤ ਤੋਂ ਬਾਅਦ ਘਰ 'ਚ ਚੀਕ ਚਿਹਾੜਾ ਮੱਚ ਚੁੱਕਿਆ। ਰੋਂਦੇ ਪਰਿਵਾਰ ਦਾ ਹਾਲ ਦੇਖਿਆ ਨਹੀਂ ਜਾ ਰਿਹਾ। ਧਾਹਾਂ ਮਾਰ ਰੋਂਦਾ ਪੀੜਤ ਪਰਿਵਾਰ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕਰ ਰਿਹਾ ਹੈ।
शादी करे। कितनी वीडियो दिखाऊं मैं? लाइव हो गया, गाली गलौज।
ਪੈਸੇ ਲੈ
पैसे जाओ,
ਪੈਸੇ ਲੈ ਲੈ, ਰਫਾ ਦਫਾ।
नहीं भाई, नंबर लगा इसको, ये ले।
प्रेजेंट देखो।